Hey guys, good morning, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome to my new vlog. ਇੱਥੇ ਹੋ ਰਹੀ ਹੈ ਡੈਡੀ ਦੀ ਚਾਹ ਗਰਮ ਤੇ ਅੰਦਰ ਡੈਡੀ ਬੈਠੇ ਹੋਏ ਨੇ ਮੰਜੇ ਤੇ। ਆ ਦੇਖੋ, ਪੱਤੀ ਪਾਤੀ ਤੇ ਦੁੱਧ, ਉਹ ਨਹੀਂ ਪਾਉਂਦੇ ਚੀਨੀ। ਹੁਣ ਪੱਤਾ ਦੇ ਕੇ ਆਨੇ ਆ।
ਨਵਦੀਪ, ਕੀ ਕਰਦੀ ਪਈ ਹੈ? ਓਹ, ਰੋਟੀਆਂ ਪਰੌਂਠੇ ਬਣਾਈ ਜਾਂਦੀ ਹੈ। ਮੇਰੀ ਧੀ ਵੱਡੀ ਹੋ ਗਈ ਹੈ।
ਔਰ
ਔਰ ਆਈ ਓਏ, ਹੈਲੋ।
ਵੈਸੇ ਪਰਮਿਸ਼ਨ ਲੈ ਕੇ ਬਣਾਉਂਦੀ ਸੀ, ਐਵੇਂ ਤਾਂ ਨਹੀਂ ਹੱਥ ਲਾਉਣ ਦਿੰਦੀ ਮੰਮੀ।
ਨਾ, ਠੀਕ ਹੈ, ਬਣਾਇਆ ਕਰ, ਵਧੀਆ ਹੈ। ਨਾ ਪਰੌਂਠਾ ਵੇਖੋ ਕਿੰਨਾ ਵਧੀਆ ਹੈ, ਚੌਰਸ ਚੌਰਸ।
ਟੇਢੇ ਕਿਉਂ ਇੰਨਾ ਵੀ ਨਹੀਂ ਹੈਗਾ। ਪਿਛਲੀ ਵਾਰ ਅਰਮਨ ਨੂੰ ਬਣਾ ਕੇ ਖਵਾਏ ਸੀਗੇ ਜਦੋਂ ਮੰਮੀ ਗਈ ਹੋਈ ਸੀ।
ਹਾਂਜੀ ਗਾਇਸ, ਮੈਂ ਆਪਣੇ ਕੰਮ ਤੇ ਆਇਆ ਹੋਇਆ ਸੀ। ਇਧਰੋਂ ਖੈਰਪੁਰ ਹੋ ਕੇ ਲਾਲੀ ਤੋਂ ਅੱਗੇ ਖੈਰਪੁਰ, ਉਸ ਤੋਂ ਅੱਗੇ ਕਲੋਠਾ। ਹੁਣ ਮੈਂ ਵਾਪਸ ਚੱਲਿਆ ਜੀ, ਆਪਣਾ ਕੰਮ ਹੋ ਗਿਆ। ਫਿਰ ਉਸ ਤੋਂ ਬਾਅਦ ਸ਼ਾਮ ਨੂੰ ਵੀ ਕੁਝ ਕਰਨਾ ਹੈ ਜੀ ਕੰਮ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਰੱਖੇ ਜੀ। ਦ੍ਰਿਸ਼ ਬਹੁਤ ਵਧੀਆ ਜੀ। ਪਿੰਡਾਂ ਦੇ ਵਿੱਚ ਆ ਕੇ ਮੈਂ ਕਹਿੰਦਾ ਯਾਰ ਸਾਹ ਖੁੱਲ੍ਹ ਕੇ ਆਉਣ ਲੱਗ ਜਾਂਦਾ ਜੀ ਬਹੁਤ। ਜ਼ਮੀਨਾਂ ਸਾਰੀਆਂ ਖਾਲੀ ਪਈਆਂ ਨੇ ਇੱਧਰ, ਅਜੇ ਬੀਜ ਬਿਜਾਈ ਹੋਣ ਵਾਲੀ ਹੈ, ਕੱਟ ਰੱਖਿਆ, ਬਾਕੀ ਕੁਛ ਪਰਾਲੀ ਮਚਾ ਰੱਖੀ ਹੈ ਜੀ। ਗਾਇਜ਼, ਮੈਂ ਚੱਲਿਆ ਹੁਣ ਘਰੇ ਤੇ ਆਪਣਾ ਸਵੇਰ ਦਾ ਕੰਮ ਪੂਰਾ ਹੋ ਗਿਆ। ਉਸ ਤੋਂ ਬਾਅਦ ਦੁਪਹਿਰ ਤੋਂ ਬਾਅਦ ਦੇਖਾਂਗੇ ਰੋਟੀ ਰੂਟੀ ਖਾ ਕੇ। ਪਿੰਡਾਂ ਦਾ ਨਜ਼ਾਰਾ ਦੇਖੋ, ਬਹੁਤ ਵਧੀਆ ਸਿਸਟਮ ਆਹ, ਕਿਆ ਬਾਤ ਹੈ, ਹਰਿਆਲੀ। ਇੱਧਰ ਜ਼ਮੀਨ ਖਾਲੀ ਪਈ ਹੈ, ਇੱਧਰ ਬੀਜ ਬਿਜਾਈ ਹੋ ਗਈ। ਇਸ ਮੈਂ ਆ ਗਿਆ ਘਰੇ ਤੇ ਗੋਰੂ ਉਹ ਜਾਲੀ ਦੇ ਵਿੱਚੋਂ ਦੇਖਦਾ ਪਿਆ, ਹੌਰਨ ਮਾਰਿਆ ਤੇ ਨਾਲ ਦੀ ਨਾਲ ਗੇਟ ਖੁੱਲੇਗਾ ਨਾ, ਇਹ ਨਾਲ ਦਾ ਉਹ ਦੇਖੋ ਹੈਗਾ, ਉਹ ਹੈਗਾ। ਪਹਿਲਾਂ ਆ ਕੇ ਖਲੋ ਜਾਂਦਾ, ਹੌਰਨ ਮਾਰਦਾ, ਪਹਿਲਾਂ ਬਾਹਰ ਆਉਣ ਨੂੰ ਆ ਜਾਂਦਾ। ਸਾਰੇ ਤੋਂ ਪਹਿਲਾਂ ਬਾਹਰ ਆ ਗਿਆ ਦੋਸਤੋ। ਗੋਰੂ, ਗੋਰੂ ਇੱਧਰ ਆ ਜਾ ਗੋਰੂ। ਇਹਨੂੰ ਬਾਹਰ ਜਾਣ ਦਾ ਬਹੁਤ ਸ਼ੌਕ ਹੈ, ਬਸ ਬਾਹਰ ਭੱਜਿਆ ਰਹਿੰਦਾ, ਕਿਤੇ ਹੱਥ 'ਚ ਵੀ ਨਹੀਂ ਆਉਂਦਾ ਜਲਦੀ। ਉਹ ਡਰਦਾ ਵੀ ਹੈ, ਭੱਜਿਆ ਬਾਈ ਆ ਗਿਆ, ਡਰਦਾ ਵੀ ਹੈ ਫਿਰ। ਗੋਰੂ, ਤੈਨੂੰ ਲੈ ਜਾਣਗੇ, ਠੀਕ ਹੈ ਨਾ? ਤੈਨੂੰ ਲੈ ਜਾਣਗੇ,
ਫਿਰ ਦੱਸਣਾ ਵੀ ਨਹੀਂ ਕਿਤੇ।
ਜੇਬ 'ਚ ਪਾ ਕੇ ਲੈ ਜਾਣਗੇ, ਛੋਟੂ ਜਿਹਾ ਤਾਂ ਤੂੰ। ਡਾਕਟਰ ਸਾਹਿਬ ਆਏ ਨੇ ਦਵਾਈ ਦੇਣ।
ਮਾਤਾ ਯਾਰ ਜ਼ਿਆਦਾ ਡਾਊਨ ਹੋ ਗਈ ਯਾਰ, ਚੰਗਾ ਯਾਰ ਟੀਕਾ ਲਾ ਕੋਈ ਵਧੀਆ ਯਾਰ।
ਆਹ ਤਾਂ ਬੁਖਾਰ ਹੋ ਗਿਆ ਸੈੱਟ ਦਾ।
ਬੋਤਲ ਲੱਗੇਗੀ ਅੱਜ ਵੀ?
ਲਾ ਹੀ ਯਾਰ ਫਿਰ ਹੁਣ ਤਾਂ ਕੀ ਕਰਾਂ।
ਚਲ ਗੋਰੂ ਦੇਖੋ, ਮਾਰੋ ਛਾਲ ਮਾਰੋ ਛਾਲ ਮਾਰੋ ਛਾਲ ਮਾਰੋ ਛਾਲ ਮਾਰੋ। ਮੈਂ ਕੁਛ ਲਿਆਇਆ ਨਹੀਂ ਤਾਂ ਕਰਕੇ।
ਆ ਵੇਖ ਇੱਧਰ ਆ ਮੰਗਦਾ ਹੈਗਾ।
ਗੁਰੂ ਕੀ? ਅੱਛਾ ਸੰਤਰਾ ਨਾ ਪੁੱਤੀ ਨਾ। ਓ ਯਾਰ ਨਹੀਂ ਯਾਰ, ਤੂੰ ਮੰਨ ਜਾ ਗੱਲ। ਔਰ ਉਧਰ ਗਿਆ।
ਰਾਤੀ ਤਕਲੀਫ ਕਿਤਨੀ ਹੋਈ ਸੀ?
ਆਹਾ ਹਾਂ, ਕੀ ਚਾਹੀਦਾ ਹੈ? ਕੀ ਚਾਹੀਦਾ ਹੈ? ਨਹੀਂ ਖਵਾਉਂਦੇ, ਨਹੀਂ ਖਵਾਉਂਦੇ। ਚੱਲ ਇਧਰ ਤੈਨੂੰ ਵੀ ਟੀਕਾ ਲਵਾ ਲੈਂਦੇ ਆ ਇੱਕ। ਅੱਜ ਇਹਦਾ ਵੀ ਟੀਕਾ ਲੱਗਣਾ ਯਾਰ, ਸਤਾਈ ਤਰੀਕ ਹੋ ਅੱਜ ਦੂਜਾ ਟੀਕਾ ਲੱਗੇਗਾ ਅੱਜ ਇਹਨੂੰ ਗੋਰੂ ਨੂੰ।
ਫੜ ਲੈ ਮਨਦੀਪ।
ਅਜੇ ਸਬਜ਼ੀ ਹੁਣ ਬਣਾਉਂਦੀ ਪਈ ਆ ਤੂੰ?
ਨਾ ਘਰੇ ਤਾਂ ਕੋਈ ਕੰਮ ਹੁੰਦਾ ਹੈਗਾ।
ਨਾ ਘਰੇ ਕੋਈ ਕੰਮ ਹੁੰਦਾ ਹੈਗਾ।
ਹਾਂ, ਜਿਹੜਾ ਨਿਕਲ ਜਾਵੇ ਉਹ ਹੀ ਠੀਕ ਹੈਗਾ, ਘਰੇ ਤਾਂ ਕੋਈ ਕੰਮ ਨਹੀਂ ਹੁੰਦਾ ਹੈਗਾ।
ਮੈਂ ਰੋਟੀ ਖਾਣ ਵੀ ਆ ਗਿਆ, ਠੀਕ ਹੈ ਨਾ, ਟਾਈਮ ਵੀ ਹਾਂ ਜਿਹੜਾ ਨਿਕਲ ਜਾਵੇ ਉਹ ਭੁੱਖਾ ਰਹਿੰਦਾ ਹੈ।
ਹਾਂ, ਭੁੱਖਾ ਰਹਿੰਦਾ। ਮੈਂ ਤਾਂ ਵੇਖ ਹੀ ਲੜੀ ਫਿਰਨੀ ਆ ਭੁੱਖੀ।
ਆਹੋ ਘਰੇ ਆਇਆ ਰੋਟੀ ਖਾਣ ਵਾਸਤੇ। ਤੈਨੂੰ ਮੈਂ ਕਿਹਾ
ਮੈਨੂੰ ਕਿਸੇ ਨੇ ਆ ਪੁੱਛਿਆਗਾ ਵੀ ਰੋਟੀ ਖਾਧੀ ਕਿ ਕੌਣ ਖਾਧੀ?
ਨਹੀਂ ਰੋਟੀ ਬਣਾਣੀ ਕਿੰਨੇ ਹੈ ਫੇਰ?
ਮੈਂ ਤੇ ਫੇਰ
ਜੇ ਬਣਾਈ ਦੇਖ ਯਾਰ ਇੱਧਰ ਯਾਰ ਸਿਸਟਮ ਆ, ਇਹਨੂੰ ਰੋਟੀਆਂ ਪੁੱਛੋ।
ਤੇ ਗੱਲ ਆ ਤੇਰਾ ਜੇ ਤੇ ਜਦੋਂ ਤੇਰਾ ਜੀ ਕਰੇ, ਭੁੱਖ ਲੱਗੇ ਤੇ ਰੋਟੀ ਬਣਾ ਕੇ ਖਾ ਲਿਆ ਕਰ।
ਆ ਲੈ ਦੱਸ
ਹਾਂ, ਕੰਮ ਤੁਸੀਂ ਕਰਕੇ ਜਾਂਦੇ ਰਹਿੰਦੇ ਹੋ।
ਨਹੀਂ ਕਿ ਪਹਿਲਾਂ ਪੇਟ ਪੂਜਾ ਫਿਰ ਕੰਮ ਦੂਜਾ।
ਕੰਮ। ਹਾਂ ਕੰਮ ਕਰਕੇ ਕੰਮ ਇਕੱਲੀ ਤੂੰ ਹੀ ਕਰਨੀ ਹੈ ਕੰਮ। ਆਹ ਦੇਖੋ ਇੱਕ ਇੱਧਰ, ਆਹ ਦੇਖੋ।
ਪਹਿਲਾਂ ਪੇਟ ਪੂਜਾ ਫਿਰ ਕੰਮ ਦੂਜਾ, ਕੰਮ ਤਾਂ ਚੱਲਦਾ ਹੀ ਰਹਿਣਾ।
ਸਹੀ ਗੱਲ ਹੈ, ਸਵੇਰੇ ਬਣਾ ਕੇ ਟਾਈਮ ਨਾਲ ਰੋਟੀ ਖਾ ਤੂੰ। ਤੈਨੂੰ ਰੋਕਿਆ ਕਿੰਨੇ ਆ ਦੱਸ ਪਹਿਲਾਂ ਮੈਨੂੰ।
ਕੰਮ ਕੰਮ ਥੋੜੀ ਮੁੱਕਿਆ ਕਰਦੇ ਆ। ਕੰਮ ਤਾਂ ਰੋਟੀ ਤੋਂ ਬਾਅਦ ਵੀ ਹੋ ਸਕਦੇ, ਤਾਂ ਐ ਨਹੀਂ ਵੀ ਜ਼ਰੂਰੀ ਹੈ ਵੀ ਆਪਾਂ ਹੁਣੇ ਹੀ ਨਿਬੇੜ ਕੇ
ਕੰਮ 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 ਕੰਮ
ਰਹਿਣ ਦੋ, ਚੁੱਪ ਕਰ ਜਾਓ।
ਆਹ
ਵੀ ਦੱਸ। ਹੁਣ ਮੈਂ ਡ- ਇਹ ਥੋੜੀ ਵੀ ਜਵਾਕ ਰੋਊਗਾ ਤਾਂ ਡਾਕਟਰ ਨੂੰ ਭੱਜ ਲਓ ਮਾੜੇ ਜਿਹੇ ਗੱਲ ਨੂੰ ਡਾਕਟਰ ਜਿਹਦਾ ਜਵਾਕ ਰੋ ਪਿਆ ਡਾਕਟਰ।
ਡਾਕਟਰ ਨੇ ਗੱਲ ਵਧੀਆ ਸੁਣਾਈ ਹੈ, ਕਹਿੰਦਾ ਕਿਸੇ ਦਾ ਜਵਾਕ ਰੋਣ ਲੱਗ ਗਿਆ, ਕਹਿੰਦਾ ਉਹਨੇ ਮੈਨੂੰ ਫੋਨ ਕਰਿਆ ਵੀ ਉਹਦੇ ਕਿੰਨਾ ਕੁ ਸੀ ਜਵਾਕ?
ਜਵਾਕ ਹੋਏਗਾ ਯਾਰ ਤਿੰਨ ਕੁ ਮਹੀਨਿਆਂ ਦਾ, ਤਿੰਨ ਚਾਰ ਮਹੀਨੇ।
ਅੱਛਾ
ਉਹ ਹੁਣ ਮੰਨ ਲਓ ਉਹਨੂੰ ਠੰਡ ਲੱਗੀ ਸੀ।
ਮਾਂ ਨੂੰ ਤਾਂ ਮਾਂ ਨੂੰ ਤਾਂ ਕਿਹਾ ਨਹੀਂ, ਮਾਂ ਨੂੰ ਤਾਂ
ਹਾਂ।
ਅੱਜ ਮੰਮੀ ਆਪਦੀ ਨਾਲ ਤਾਂ ਉਹਦਾ ਬਣਦੀ ਨਹੀਂ, ਮੰਮੀ ਨਾਲ ਬਣਦੀ ਨਹੀਂ, ਸੱਸ ਬੁਲਾ ਰੱਖੀ ਸਪੈਸ਼ਲ।
ਕਿਹਾ ਨਹੀਂ।
ਉਹ ਤਿੰਨ ਚਾਰ ਦਿਨ ਦਾਖਲ ਰੱਖੀ ਤੇ ਕੁੱਤੇ ਦੇ ਮੁੰਡਾ ਦਾਖਲ ਰੱਖਿਆ ਵੀ ਨਮੂਨੀਆ ਹੋ ਗਿਆ।
ਅੱਛਾ। ਅੱਛਾ। ਅ
ਚਲੋ ਜੀ ਨਮੂਨੀਆ ਹੋ ਗਿਆ।
ਗੋਰੂ ਵੇਖੋ ਇਧਰ।
ਹੁਣ ਤਾਂ ਦਿਲ ਕੀ ਹੈਗਾ ਇਹ ਮਗਰ ਮਗਰ ਉਹਨੂੰ ਜਿੱਤੇ ਇਹਨੂੰ ਹੋਰ ਕਰ ਦਵਾ।
ਕੀ ਕਹਿਣਾ ਹੈ ਨਵਦੀਪ?
ਗੌਰੂ,
ਸਾਰਾ ਤਾਂ ਤੂੰ ਖਾਦਾ, ਝੂਠ ਕੇ ਬੋਲਦੀ।
ਗੌਰੂ,
ਦੋ ਕੁ ਬੁਰਕੀਆਂ ਦਿੱਤੀਆਂ ਹੋਣਗੀਆਂ।
ਲੈ ਲੈ,
ਗੋਰੂ ਚਾਕੂ ਨਾਲ ਕੱਟ ਕੇ ਦੇ ਇਹਨੂੰ।
ਲੱਗ ਰਹੀ ਦੇਖ ਲੈ।
ਐ ਨਾ ਸੱਟ ਬੇਟਾ, ਇਹਦੀ ਭਾਂਡੇ 'ਚ ਪਾ ਕੇ ਦਿਆ ਕਰੋ ਉਹਨੂੰ। ਇਹ ਨਾ ਕਰੋ, ਤੇਰੀ ਮੰਮੀ ਨੂੰ ਫੜਾ ਦੇ, ਇਹ ਤਾਂ ਕੱਟ ਦੇਗੀ। ਲਓ, ਗੋਰੂ ਦਾ ਫਰੂਟ ਮਿਲ ਗਿਆ ਗੋਰੂ ਨੂੰ। ਹੁਣ ਗੋਰੂ ਨੂੰ ਕੋਈ ਮਰਜ਼ੀ ਬੁਲਾਈ ਜੋ, ਹੁਣ ਜਮਾਂ ਨਹੀਂ ਆਉਂਦਾ। ਤੂੰ ਬੁਲਾ ਕੇ ਵੇਖੋ ਕੋਈ ਵੀ।
ਹੁਣ ਛੇੜ ਕੇ ਵੇਖੋ, ਰੋਵੇਗਾ ਵੀ।
ਗੋਰੂ
ਗੋਰੇ, ਗੋਰੇ, ਮੇਰਾ ਸੇਬ ਹੈ ਗੋਰੇ, ਇਹ ਮੇਰਾ ਸੇਬ।
ਇਹਨੂੰ ਬੁਲਾ ਕੇ ਵਿਖਾ ਦਿਓ ਮੈਨੂੰ ਕੋਈ ਵੀ।
ਗੋਰੂ, ਗੋਰੀ, ਲੈ ਲੈ ਗੋਰੂ, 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 ਗੋਰੀ, ਇਹਨੂੰ ਹੁਣ ਆਪਣਾ ਹੁਣ
ਉਹਦਾ ਉਹਦਾ ਮੂੰਹ ਹੀ ਨਹੀਂ ਕਿਸੇ ਪਾਸੇ ਵੀ ਹੁੰਦਾ।
ਗੋਰੂ, ਆ ਲੈ।
ਫਰੂਟ ਫਰੂਟ ਦਾ ਸ਼ੌਕੀਨ ਹੈ। ਆਪ ਦੀ ਕੌਲੀ ਕਰਕੇ ਖਾਲੀ ਤੇ ਹੁਣ ਉਧਰੋਂ ਖਲੋਤਾ ਹੈ।
ਇਹਦੇ ਕੰਮ ਦੇਖ ਲਓ, ਇੰਨੀਆਂ ਹਰੀਆਂ ਮਿਰਚਾਂ ਕਿਉਂ ਹੈ? ਦੱਸੋ।
ਇਹ ਮੈਨੂੰ ਪਤਾ ਹੈ ਪਾਣੀ ਨੇ ਮੈਂ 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 ਰੋਜ਼ ਸਬਜ਼ੀ ਬਣਾਉਂਦੀ ਰਹਿੰਦੀ ਹਾਂ, ਮੈਨੂੰ ਨਹੀਂ ਪਤਾ ਹੈਗਾ।
ਇੰਨੀਆਂ ਆ ਦੇਖ, ਆ ਆ ਆ ਦੇਖੋ, ਇੰਨੀਆਂ ਮਿਰਚਾਂ, ਇੰਨੀਆਂ ਮਿਰਚਾਂ ਤੁਸੀਂ ਕਦੇ ਪਾਈਆਂ ਹੀ ਨਹੀਂ ਜਿੰਨੀਆਂ ਅੱਜ ਪਾ ਪਾਈ ਜਾਂਦੇ ਹੋ।
ਮੈਂ ਮੈਂ ਸਬਜ਼ੀ ਬਣਾਉਂਦੀ ਰਹਿੰਦੀ, ਮੈਨੂੰ ਪਤਾ ਹੈ, ਠੀਕ ਹੈ ਨਾ?
ਜਮਾਂ ਸਹੀ ਨਹੀਂ ਹੈਗਾ ਮੰਮੀ ਇੰਨੀ ਮਿਰਚਾਂ, ਠੀਕ ਹੈ ਨਾ? ਇੱਥੇ ਮੰਮੀ ਜੀ ਬਣਾਉਂਦੇ ਪਏ ਨੇ ਸਬਜ਼ੀ ਤੜਕ।
ਮਿਰਚਾਂ ਖੀਰਾ ਪਾਤਾ ਹੈ।
ਅੱਛਾ, ਚਲੋ ਬਣਾਓ ਗੋਭੀ।
ਹਾਂ, ਹੁਣ ਪਾਵਾਂਗੇ ਆਪਾਂ ਗੋਭੀ।
ਫਿਰ ਮੰਮੀ ਜੀ ਨੇ ਪਾਤੀ ਗੋਭੀ ਤੇ ਐਡਾ ਵੱਡਾ ਧਮਾਕਾ ਐਡਾ ਕਿ ਆਂਦਾ ਵੀ ਆਵਾਜ਼ ਚਿੱਡੀ ਕਿਉਂ ਆਉਂਦੀ ਹੈ?
ਹੈਂ,
ਇੰਨੀ ਆਵਾਜ਼ ਕਿਉਂ ਆਉਂਦੀ ਹੈ ਇਹਦੇ ਚੋਂ?
ਥੋੜਾ ਘਣਾ ਪਾਣੀ ਹੁੰਦਾ ਹੈ।
ਅੱਛਾ, ਆਲੂ ਵੀ ਪਾਤੇ ਇੱਥੇ, ਗੋਰੂ ਵੀ ਆ ਗਿਆ।
ਗੋਰੂ ਵੀ ਪਾ ਦੋ।
ਗੋਰੂ ਪਾਗਲ ਹੋਇਆ ਫਿਰਦਾ।
ਓਏ
ਆ ਦੇਖੋ, ਲੂਣ ਮਿਰਚ ਪਾਓਗੇ ਜੀ ਨਾ? ਹਾਂ, ਲੂਣ ਮਿਰਚ ਤਾਂ ਪਾਣਾ ਹੀ ਹੈ। ਅੱਜ ਪੂਰੀ ਗੋਭੀ ਦੀ ਸਬਜ਼ੀ ਦੱਸਤੀ ਕਿਵੇਂ ਕਿਵੇਂ ਬਣਦੀ ਵੀ ਹੈ। ਮੰਮੀ ਸਿੰਪਲ ਬਣਾ ਨੇ ਪੂਰੀ, ਸਿੰਪਲ ਬਣਾ ਦਿਓ ਜਮਾਂ ਤੁਸੀਂ।
ਸਿੰਪਲ ਮਤਲਬ
ਦੂਸਰੇ ਹੈ ਨੀ ਜਬ ਕਿੰਨੇ ਸਾਰੇ ਮਸਾਲੇ ਪਾ ਦਿੰਦੇ ਨੇ ਤੁਸੀਂ ਲੂਣ।
ਤੇ ਕੁਛ ਨਾ ਪਾਵਾਂਗੇ।
ਹਾਂ, ਮੰਮੀ ਇੱਥੇ ਗੁੰਨ ਰਹੇ ਨੇ ਆਟਾ ਤੇ ਸਬਜ਼ੀ ਧਰਤੀ ਮੰਮੀ ਨੇ। ਚਲੋ ਗੁੰਨੋ ਤੇ ਮੈਂ
ਤੂੰ ਭਾਂਡੇ ਮਾਂਜ ਲੈ।
ਕਿਵੇਂ ਅੱਜ ਸਾਰਿਆਂ ਨੇ ਕੰਮ, ਸਾਰਿਆਂ ਦਾ ਕੰਮ ਵੰਡੀਚਿਆ ਸੀ। ਅੱਜ ਮੈਂ ਲਾਣੀ ਸੀ ਝਾੜੂ, ਸਾਰੇ ਪਾਸੋਂ ਲਾ ਤੇ ਮੰਮੀ ਲਾਣਾ ਸੀ ਪੋਚਾ, ਸਾਰੇ ਪਾਸੋਂ ਲਾ ਤੇ ਮੰਮੀ ਸਬਜ਼ੀ ਬਣਾਉਂਦੇ ਪਏ ਨੇ। ਮੇਰੇ ਦਾ ਕੰਮ ਸੀ ਭਾਂਡੇ ਧੋਣਾ। ਮੇਰੇ ਨਾਲ ਇੰਨੇ ਭਾਂਡੇ ਧੋਤੇ ਨੇ, ਇੰਨੇ ਸਾਰੇ ਛੱਡ ਤੇ।
ਵੀਰੇ ਕਦੀ ਭਾਂਡੇ ਧੋਂਦੇ ਨੇ?
ਹਾਂ।
ਤੂੰ ਧੋਦੇ ਹੁਣ ਤੇ।
ਹੈ ਕਮਲੀ
ਕੀ? ਕਿਉਂ?
ਕਮਲੀ ਹੈ ਤੂੰ ਧੋ ਭਾਂਡੇ, ਤੇਰੀ ਮੰਮੀ ਹੈਗੀ, ਭਾਂਡੇ ਧੋਣ ਨੂੰ ਤੂੰ ਹੈਗੀ ਐ, ਵੀਰਾ ਧੋਵੇਗੀ?
ਮੰਮੀ ਤੁਹਾਡੇ
ਮੈਂ ਥੱਪੜ ਲਾਵਾਂ ਫਿਰ, ਵੇਖ ਲੈ।
ਉਹਨੇ ਆਪੇ ਬੋਲਿਆ ਸੀ, ਮੈਂ ਮਾਰ ਮੈਂ ਮਾਂਜਦੀ ਵੀ ਸੀ ਨਾ, ਮੈਂ ਮਾਂਜਦੀ ਵੀ ਸੀ ਨਾ ਫਿਰ।
ਆਪੇ ਨਹੀਂ ਬੋਲਿਆ ਸੀ। ਤੇਰਾ ਕੰਮ ਹੈ, ਤੇਰੀ ਮੰਮੀ ਦਾ ਕੰਮ ਹੈ ਉਹ, ਠੀਕ ਹੈ ਨਾ? ਜਾਂ ਦਾਦੀ ਕਰਦੀ ਹੁੰਦੀ ਹੈ, ਦਾਦੀ ਨੂੰ ਕੁੱਟਣ ਲੱਗੀ ਪਈ ਹੈ। ਵੀਰਾ ਥੋੜਾ ਕਰੇਗਾ ਹੁਣ ਉਹ ਭਾਂਡੇ ਮਾਂਜੇ, ਫਿਰ ਮੈਨੂੰ ਕੱਲ ਨੂੰ ਕਹਿ ਰਿਹਾ ਤੂੰ ਹੀ ਡੈਡੀ ਭਾਂਡੇ ਮਾਂਜ।
ਮੈਂ ਤੁਹਾਨੂੰ ਕਿਉਂ ਕਹਾਂਗੀ?
ਫੇਰ ਉਹੀ ਤਾਂ ਗੱਲ ਹੈ, ਵੀਰ ਨੂੰ ਕਿਉਂ ਕਹਿੰਦੀ ਹੈ?
ਮੇਰੇ ਨਾਲ ਬੋਲਿਆ, ਮੈਂ ਭਾਂਡੇ ਮਾਂਜਾਂਗਾ।
ਨਾ ਨਾ, ਇਹ ਕਮਲੀ ਗੱਲ ਨਹੀਂ ਕਰੀ ਹੁੰਦੀ।
ਹਾਂਜੀ, ਮੈਂ ਬਣਾ ਰਹੀ ਹਾਂ ਰੋਟੀ ਤੇ ਨਵਦੀਪ ਹਜੇ ਵੀ ਗੁੱਸੇ ਹੈਗੀ ਹੈ।
ਕਿਉਂ ਹੈ ਜਲਦੀ?
ਭਾਂਡੇ ਮਾਂਜਦੀ ਪਈ ਹੈ।
ਓਏ, ਕੀ ਆ? ਓਏ, ਇੰਨਾ ਗੁੱਸਾ, ਇੰਨਾ ਗੁੱਸਾ ਨਵਦੀਪ ਠੀਕ ਨਹੀਂ ਹੁੰਦਾ।
ਆਪਾਂ ਆਪਣੇ ਅੱਡੇ ਦੀ ਛੱਤ ਲਾਤੀ ਜੀ, ਉਥੋਂ ਕਬਾੜੀ ਦੇ ਹੁਣ ਤੋਲ ਦੇਣਗੇ ਤੇ ਫੱਟਾ ਆਪਾਂ ਦੁਕਾਨ ਤੇ ਕੰਮ ਲਵਾਂਗੇ ਜੀ। ਹੈ ਜੀ, ਚਲੋ ਇਹ ਬਾਈ ਨੂੰ ਕਿਹਾ ਸੀ ਸਵੇਰੇ ਕੱਟ ਕੇ ਲਿਆ, ਕੱਟਤੀ ਸੀ ਉਤਲੀ ਉਤਲੀ ਛੱਤ। ਇਹਦੀ ਤਰਪਾਲ ਕਿੱਥੇ ਰੱਖੀ ਹੈ ਵੀਰ? ਉੱਥੇ ਪਈ ਹੈ। ਠੀਕ, ਅੱਛਾ ਉੱਥੇ ਪਈ ਹੈਗੀ, ਠੀਕ ਹੈ।
ਜੀ ਮੰਮੀ ਜੀ ਧਰ ਰਹੇ ਨੇ ਆਲੂ ਮਟਰ ਦੀ ਸਬਜ਼ੀ।
ਸਵੇਰੇ ਆਲੂ ਗੋਭੀ, ਹੁਣ ਆਲੂ ਮਟਰ। ਚਲੋ ਬਣਾਓ ਤੁਸੀਂ। ਇੱਕ ਹੀ ਚੱਲਦਾ ਪਿਆ ਗੋਰੀ ਹੈ। ਉਧਰ ਵੀਰਾ ਸੰਤਰਾ ਖਾਈ ਜਾਂਦਾ ਤੇ ਇੱਥੇ ਉਹ ਪਹਿਲੀ ਤੁਰ ਪਿਆ। ਜਾ ਖੋਲਾ ਗੇਟ।
ਆਪਣੇ ਭਾਈ ਨੇ ਸਾਰੇ, ਆ ਵੀ ਦੋਨੇ ਆਪਣੇ ਭਾਈ ਨੇ, ਆ ਵੀ ਆਪਣਾ ਭਾਈ ਹੈ। ਹਾਂ,
ਕਲੀ ਹੋ ਰਹੀ ਹੈ।
ਕਲੀ ਹੋ ਰਹੀ ਹੈ ਆਪਣੇ, ਆਪਾਂ ਦੁਕਾਨ ਕਰ ਲਾਂਗੇ ਬਾਈ ਯਾਰ। ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੇ ਮੇਰਾ ਵੀਰ। ਹੋਰ ਆਪਣੇ ਭਾਈ ਲੱਗ ਰਹੇ ਨੇ ਕੰਮ। ਇੱਕ ਭਾਈ ਸਾਹਿਬ ਆ ਖੜੇ ਨੇ। ਆਪਣੀ ਦੁਕਾਨ ਹੋ ਹੋਣ ਲੱਗ ਰਹੀ ਹੈ ਰੰਗ। ਬਾਕੀ ਬਾਈਆਂ ਨੂੰ ਬਾਈ ਸੱਚੇ ਪਾਤਸ਼ਾਹ ਵਾਹਿਗੁਰੂ ਖੁਸ਼ ਰੱਖੇ।
ਹਾਂਜੀ, ਆਪਣਾ ਖਾਣਾ ਪੀਣਾ ਹੋ ਚੁੱਕਿਆ ਹੈ ਤੇ ਡੈਡੀ ਨੇ ਵਧੀਆ ਦੁਕਾਨ ਦਾ ਕੰਮ ਕਰਵਾ ਲਿਆ, ਪੇਂਟਿੰਗ, ਤੇ ਹੁਣ ਸ਼ਾਇਦ ਪੁੱਟੀ ਵੀ, ਪੁੱਟੀ ਜਾਂ ਫਿਰ ਪੇਂਟਿੰਗ, ਇਹਨਾਂ ਦਾ ਕੁਛ ਹੋਇਆ ਹੀ ਨਾ, ਮੈਨੂੰ ਪਤਾ ਨਹੀਂਗਾ। ਸੋਹਣਾ ਕੰਮ ਹੋ ਗਿਆ ਦੁਕਾਨ ਦਾ। ਹੁਣ ਆਪਾਂ ਇਸ ਵਲੋਗ ਨੂੰ ਕਰਦੇ ਐਂਡ। ਜੇ ਤੁਹਾਨੂੰ ਵਲੋਗ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵਲੋਗ 'ਚ। ਬਾਏ।